ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅਕਾਲ ਤਖਤ ਸਾਹਿਬ ਸੈਕਟਰੀਏਟ ਹਾਜ਼ਰ ਹੋਏ ਸੀਗੇ ਔਰ ਜਥੇਦਾਰ ਸਾਹਿਬ ਨੂੰ ਮਿਲੇ ਆ ਕੇ, ਔਰ ਜਥੇਦਾਰ ਸਾਹਿਬ ਨੇ ਉਹੀ ਗੱਲ ਜੋ ਪਹਿਲਾਂ ਸਾਨੂੰ ਕਹੀ ਸੀ, ਉਹਨਾਂ ਨੇ ਦੁਬਾਰਾ ਕਹੀ ਉਹੀ ਗੱਲ ਕਿ ਸਾਰੇ ਜਿਹੜੇ ਮੈਂਬਰ ਨੇ ਅੰਮ੍ਰਿਤਧਾਰੀ ਹੋਣੇ ਚਾਹੀਦੇ ਆ। ਸੋ ਜਿੰਨੇ ਅਸੀਂ ਆਏ ਅੰਮ੍ਰਿਤਧਾਰੀ ਸੀਗੇ, ਔਰ ਉਹਨਾਂ ਨੇ ਵੀ ਗੱਲ ਕੀਤੀ ਕਿ ਜੇ ਕੋਈ ਅੰਮ੍ਰਿਤਧਾਰੀ ਕਿਸ ਨੇ ਕੋਈ ਅਵਗਿਆ ਕਿਸੇ ਕੋਲੋਂ ਹੋਈ ਹੈ ਤਾਂ ਭੁੱਲ ਬਖਸ਼ਾ ਲੇ ਆਪਣੀ, ਔਰ ਉਸ ਵਾਸਤੇ ਉਹਨਾਂ ਨੇ 41 ਦਿਨ ਦਾ ਟਾਈਮ ਦਿੱਤਾ ਹੈ, ਜਿਹੜਾ ਕਿ ਮੈਂ ਕਿਹਾ 1 ਸਤੰਬਰ ਬਣੇਗਾ। ਸੋ ਉਦੋਂ ਤੱਕ ਅਸੀਂ ਵੀ ਹੁਣ ਸਭ ਨੂੰ ਚਿੱਠੀ ਕਰ ਦਾਂਗੇ, ਮੈਂਬਰਸ ਨੂੰ ਟੈਲੀਫੋਨ ਵੀ ਕਰ ਦਾਂਗੇ। ਤੋ ਦੂਜੀ ਇਹ ਵੀ ਗੱਲ ਹੈ ਕਿ ਜੇ ਕਿਸੇ ਨੇ ਭੁੱਲ ਬਖਸ਼ਾਉਣੀ ਹੈ ਆਪਣੀ ਔਰ ਦੁਬਾਰਾ ਅੰਮ੍ਰਿਤਪਾਨ ਕਰਨਾ ਹੈ, ਤਾਂ ਅਸੀਂ ਜਥੇਦਾਰ ਸਾਹਿਬ ਨੇ ਆਪ ਵੀ ਸੁਜੈਸਟ ਕੀਤਾ, ਅਸੀਂ ਵੀ ਬੇਨਤੀ ਕੀਤੀ ਕਿ ਚਾਹੇ ਸਾਡੇ ਗੁਰਦੁਆਰਾ ਸਾਹਿਬ ਉੱਥੇ ਚੀਫ ਖਾਲਸਾ ਦੀਵਾਨ ਦੇ ਆ ਕੇ ਉੱਥੇ ਪੰਜ ਪਿਆਰਾ ਸਾਹਿਬ ਆ ਕੇ ਸਾਨੂੰ
ਅੱਜ ਮੁੱਖ ਮੰਤਰੀ ਸਾਹਿਬ ਵੀ ਪਹੁੰਚ ਰਹੇ ਆ, ਜਿਹੜਾ ਪਿਛਲੇ ਲੰਮੇ ਸਮੇਂ ਤੋਂ ਧਮਕੀਆਂ ਦਾ ਦੌਰ ਜਾਰੀ ਹੈ, ਤੁਸੀਂ ਵੀ ਇੱਕ ਵਾਰੀ ਆ ਚੁੱਕੇ ਹੋ, ਉਹਦੇ ਬਾਰੇ ਵੀ ਥੋੜਾ ਦੱਸ ਦਿਓ।
ਹਾਂ, ਦੇਖੋ, ਮੇਰੇ ਖਿਆਲ ਤੇ ਇਹ ਹੈ ਕਿ ਸਾਨੂੰ ਡਰਨਾ ਨਹੀਂ ਚਾਹੀਦਾ। ਸੋਸ਼ਲ ਮੀਡੀਆ ਤੋਂ ਸਾਨੂੰ ਡਰਨਾ ਨਹੀਂ ਚਾਹੀਦਾ। ਸੋਸ਼ਲ ਮੀਡੀਆ ਨੇ ਸਾਨੂੰ ਬਿਲਕੁਲ ਸਹਿਮ ਗਏ ਹਾਂ, ਡਰ ਗਏ ਹਾਂ ਲੋਕ ਸਾਰੇ, ਤੇ ਨਹੀਂ ਡਰਨਾ ਚਾਹੀਦਾ। ਇਸ ਤਰ੍ਹਾਂ ਦੇ ਕੋਈ ਵੀ ਬੰਦਾ ਇਸ ਤਰ੍ਹਾਂ ਧਮਕੀ ਦੇ ਦੇਗਾ ਤੇ ਬੜੀ ਬੜੀ ਧਮਕੀਆਂ ਸਹੀਆਂ ਨੇ। ਆਹ ਸਾਹਮਣੇ ਵੇਖੋ, ਬਾਬਾ ਗੁਰਬਖਸ਼ ਸਿੰਘ ਜੀ ਦੀ ਸਾਹਮਣੇ ਯਾਦ ਹੈ ਸਾਡੇ ਵਾਸਤੇ, ਕੀ ਸਿੱਖਾਂ ਨੇ ਖੜ ਕੇ ਤੇ ਅਹਿਮਦ ਸ਼ਾਹ ਅਬਦਾਲੀ ਦਾ ਸਾਹਮਣਾ ਕੀਤਾ ਸੀ। ਸੋ ਇਹ ਉਹ ਸਥਾਨ ਹੈ ਜਿੱਥੇ ਜਿਨ੍ਹਾਂ ਨੇ ਸਾਨੂੰ ਹਿੰਮਤ ਦਿੱਤੀ ਹੈ, ਜਿਨ੍ਹਾਂ ਨੇ ਸਾਨੂੰ ਹੌਸਲਾ ਦਿੱਤਾ ਹੈ। ਔਰ ਕੱਲ੍ਹ ਮੈਂ ਆਪਣੇ ਪਿਤਾ ਜੀ ਕੋਲ ਬੈਠਾ ਸੀ, ਕਹਿੰਦੇ ਜਦੋਂ ਸਿੱਖ ਜਦੋਂ ਲੁਕਦੇ ਫਿਰਦੇ ਸੀ, ਜਦੋਂ ਇਹਨਾਂ ਕੋਲ ਖਾਣ ਨੂੰ ਨਹੀਂ ਸੀ ਹੁੰਦਾ, ਜਦੋਂ ਸਿਰਾਂ ਤੇ ਮੁੱਲ ਹੁੰਦੇ ਸੀ, ਉਦੋਂ ਇਹ ਵੱਧਦੇ ਸੀਗੇ। ਸੋ ਕੁਦਰਤੀ ਗੱਲ ਹੈ, ਜਦੋਂ ਵਿਪਰੀਤ ਸਥਿਤੀ ਹੁੰਦੀ, ਉਦੋਂ ਸਿੱਖੀ ਜਿਹੜੀ ਹੈ ਵੱਧਦੀ ਫੁੱਲਦੀ। ਔਰ ਮੈਂ ਆਸ ਕਰਦਾ ਕਿ ਇਸ ਤਰ੍ਹਾਂ ਹੀ
ਤੇ ਸੀਐਮ ਸਾਹਿਬ ਉਚੇਚੇ ਤੌਰ ਤੇ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲੈਣ ਦੇ ਲਈ ਆ ਰਹੇ ਨੇ?
ਮੇਰੇ ਖਿਆਲ ਜੀ ਮੱਥਾ ਟੇਕਣ ਆ ਰਹੇ ਹੈ ਔਰ ਸੁਰੱਖਿਆ ਪ੍ਰਬੰਧਾਂ ਦਾ ਵੀ ਉਹ ਡੈਫੀਨਿਟਲੀ ਜਾਇਜ਼ਾ ਲੈਣਗੇ ਔਰ ਅੱਜ ਆ ਰਹੇ, 12-1 ਵਜੇ ਮੇਰੇ ਖਿਆਲ ਆ ਰਹੇ ਨੇ।
ਅੱਜ ਜਿਹੜਾ ਤੁਹਾਡੇ ਵੱਲੋਂ ਪੱਗ ਰੱਖਿਆ ਗਿਆ, ਉਹ ਲਿਖਤੀ ਰੂਪ ਦੇ ਵਿੱਚ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਜਥੇਦਾਰ ਸਾਹਿਬ ਦੇ ਹੁਕਮ ਦੇ ਅਨੁਸਾਰ ਅਸੀਂ ਆਏ ਸੀਗੇ ਅਕਾਲ ਤਖਤ ਸਾਹਿਬ ਦੇ ਸੈਕਟਰੀਏਟ, ਔਰ ਉਹਨਾਂ ਉਹੀ ਦੁਬਾਰਾ ਗੱਲ ਦੁਹਰਾਈ ਹੈ ਆਪਣੀ ਕਿ ਜਿਹੜੇ ਮੈਂਬਰ ਨੇ, ਕਿਉਂਕਿ ਅੰਮ੍ਰਿਤਧਾਰੀ ਹੋਣਾ ਲਾਜ਼ਮੀ ਹੈ, ਸਾਡੇ ਕਨਸਟੀਟਿਊਸ਼ਨ ਲਿਖਿਆ ਹੋਇਆ ਹੈ, ਤੇ ਕਹਿੰਦੇ ਜਿੰਨਾ ਕੋਲੋਂ ਅਵਗਿਆ ਹੋ ਗਈ ਹੈ ਉਹ ਆਪਣੀ ਸ਼ੁੱਧੀਕਰਨ ਕਰਾ ਲੈਣ ਦੁਬਾਰਾ। ਸੋ ਉਹੀ ਅਸੀਂ ਮੈਂਬਰਸ ਨੂੰ ਜਾ ਕੇ ਇਹ ਗੱਲ ਕਨਵੇ ਕਰਾਂਗੇ ਤੇ ਜੇ ਕੋਈ
ਕੋਈ ਲਿਸਟ ਵੀ ਸਾਂਝੀ ਕੀਤੀ ਗਈ ਕਿ ਕਿੰਨੇ ਅੰਮ੍ਰਿਤਧਾਰੀ ਨੇ, ਕਿੰਨੇ?
ਇਸ ਤਰ੍ਹਾਂ ਕਿ ਸਾਡੇ ਵੱਲੋਂ ਤਾਂ ਸਾਰੇ ਅੰਮ੍ਰਿਤਧਾਰੀ ਨੇ, ਕਿਉਂਕਿ ਸਭ ਨੇ ਸਾਨੂੰ ਊੜਾ ਊੜਾ ਫਾਰਮ ਹੁੰਦਾ ਉਹ ਭਰਿਆ ਹੋਇਆ, ਜਿਹਦੇ 'ਚ ਲਿਖਿਆ ਕਿ ਮੈਂ ਅੰਮ੍ਰਿਤਧਾਰੀ ਹਾਂ। ਪਰ ਜ਼ਿੰਦਗੀ 'ਚ ਚੱਲਦਿਆਂ ਫਿਰਦਿਆਂ ਕੋਈ ਕਈ ਗਲਤੀਆਂ ਜ਼ਿੰਦਗੀ 'ਚ ਹੋ ਜਾਂਦੀਆਂ ਨੇ। ਸੋ ਨਵੇਂ ਸਿਰਿਓਂ ਸਾਡੀ ਵੀ ਉਹਨਾਂ ਨੂੰ ਇਹੀ ਬੇਨਤੀ ਰਹੇਗੀ, ਜਥੇਦਾਰ ਸਾਹਿਬ ਦਾ ਵੀ ਆਦੇਸ਼ ਹੈ ਕਿ ਉਹ ਆਪਣੀ ਸ਼ੁੱਧੀਕਰਨ ਦੁਬਾਰਾ ਕਰਾ ਲੈਣ।
ਕੋਈ ਸਮਾਂ ਕੀਤੀ ਗਈ ਹੈ?
ਕਿੰਨੇ ਮੈਂਬਰ ਅੱਜ?
41 ਦਿਨ ਦਾ ਟਾਈਮ ਦਿੱਤਾ ਹੈ, ਜਿਹੜਾ ਕਿ ਮੈਂ ਕਿਹਾ 1 ਸਤੰਬਰ ਬਣਦਾ ਹੈ।
1 ਸਤੰਬਰ ਤੱਕ ਸਾਰੇ ਤੁਸੀਂ ਕਾਲ ਦਿਓਗੇ ਸਾਰਿਆਂ ਨੂੰ?
ਅਸੀਂ ਸਭ ਨੂੰ ਅਸੀਂ ਸਭ ਨੂੰ ਕਨਵੇ ਕਰਾਂਗੇ ਔਰ ਸਭ ਨੂੰ ਸਮਝਾਵਾਂਗੇ ਗੱਲ, ਤੇ ਮੇਰੇ ਖਿਆਲ ਸਭ ਠੀਕ ਹੋ ਜਾਏਗਾ, ਕੋਈ ਗੱਲ ਨਹੀਂ।
ਅੱਜ ਕਿੰਨੇ ਮੈਂਬਰ ਤੁਹਾਡੇ ਆਏ?
ਅੱਜ ਅਸੀਂ ਸੀਗੇ ਐਗਜ਼ੈਕਟਿਵ ਦੇ 20 ਮੈਂਬਰ ਸੀਗੇ ਸ਼ਾਇਦ, ਵੈਸੇ ਅਸੀਂ 25 ਕੁ ਮੈਂਬਰ ਸੀਗੇ।
ਬਾਕੀ ਸਮੂਹ ਮੈਂਬਰਾਂ ਨੂੰ ਤਲਬ ਕੀਤਾ ਹੈ ਪੱਖ ਰੱਖਣ ਵਾਸਤੇ ਜਾਂ ਕੁਝ ਕੁ ਮੈਂਬਰਾਂ ਨੂੰ?
ਨਹੀਂ, ਉਹਨਾਂ ਨੇ ਐਗਜ਼ੈਕਟਿਵ ਦੇ ਸਿਰਫ ਮੈਂਬਰ ਸੱਦੇ ਸੀਗੇ, ਸੋ ਅਸੀਂ 20 ਮੈਂਬਰ ਆਏ ਸੀ।
ਸਾਰੀ ਐਗਜ਼ੈਕਟਿਵ ਨਹੀਂ ਆਈ?
ਸਾਰੇ ਆ ਕੇ ਨੀਅਰਲੀ ਕੋਈ ਚੰਡੀਗੜ੍ਹ ਦੇ ਸੀ, ਕੋਈ ਲੁਧਿਆਣੇ ਦੇ ਸੀਗੇ, ਕੋਈ ਸ਼ਾਇਦ ਦਿੱਲੀ ਦਾ ਇੱਕ ਅੱਧਾ ਕੋਈ।
ਤੁਸੀਂ ਅੱਜ ਭਰੋਸਾ ਦਵਾਇਆ ਕਿ ਸਾਰੀ ਮਤਲਬ ਚੀਫ ਖਾਲਸਾ ਦੀਵਾਨ ਦੇ
ਜੀ, ਬਿਲਕੁਲ ਭਰੋਸੇ ਵਾਲੀ ਗੱਲ ਨਹੀਂ ਹੈ ਤੇ ਕਰਨਾ ਹੈ ਤੇ ਸਾਡਾ ਫਰਜ਼ ਹੈ ਸਾਡਾ ਅਸੀਂ, ਕਿਉਂਕਿ ਸਾਡੀ ਕਨਸਟੀਟਿਊਸ਼ਨ ਕਹਿੰਦੀ ਕਿ ਸਾਰੇ ਅੰਮ੍ਰਿਤਧਾਰੀ ਹੋਣੇ ਚਾਹੀਦੇ ਔਰ ਜੇ ਜ਼ਿੰਦਗੀ ਦੇ ਚੱਲਦਿਆਂ ਕਿਸੇ ਨੇ ਕੋਈ, ਜਿਵੇਂ ਦਾੜ੍ਹੀ ਦੀ ਗੱਲ ਕਰ ਰਹੇ ਸੀਗੇ ਕਿ ਵਾਲ ਰੰਗੇ ਹੋਣ ਜਾਂ ਕਰਲ ਕੀਤੇ ਹੋਣ ਤੇ ਉਹਨੂੰ ਵੀ ਅਵਗਿਆ ਮੰਨਿਆ ਜਾਂਦਾ। ਸੋ ਉਹ ਵੀ ਠੀਕ ਕਰਕੇ ਤੇ ਫੁੱਲ ਬਖਸ਼ਾਉਣਾ। ਬੜਾ ਸਿੰਪਲ ਗੱਲ ਕੀਤੀ ਹੈ, ਕਹਿੰਦੇ ਮੇਰੇ ਜਿਵੇਂ ਨਾਲ ਬਿਲਕੁਲ ਗੱਲ ਠੀਕ ਕੀਤੀ ਕਿ ਖੁੱਲ੍ਹੀ ਕਿਤਾਬ ਹੈ। ਜਿਵੇਂ ਕਿ ਅਸੀਂ ਜਥੇਦਾਰ ਸਾਹਿਬ ਨੂੰ ਇੱਕ ਵਾਰੀ ਉੱਥੇ ਅਨੰਦਪੁਰ ਸਾਹਿਬ ਵੀ ਮਿਲਣ ਗਏ ਸੀਗੇ, ਉਹ ਵੀ ਇਸ ਤਰ੍ਹਾਂ ਦਫ਼ਤਰ 'ਚ ਬਹਿ ਕੇ ਮੀਟਿੰਗ ਹੋਈ ਸੀ। ਲੁੱਕ ਕੇ ਸਾਡੇ ਕੋਲ ਮੀਟਿੰਗ ਵੀ ਉਹਨਾਂ ਨਾਲ ਹੋਈ। ਉਹਨਾਂ ਅੱਜ ਵੀ ਗੱਲਾਂ ਖੁੱਲ੍ਹੇ ਰੂਪ 'ਚ ਕੀਤੀਆਂ ਨੇ, ਬਿਲਕੁਲ ਸਾਹਮਣੇ ਕੀਤੀਆਂ ਨੇ।
ਮਤਲਬ ਅੱਜ ਵੀ ਆਪਾਂ ਇਹ ਕਹਿ ਸਕਦੇ ਸੁਖਾਵੇਂ ਮਾਹੌਲ 'ਚ ਗੱਲਬਾਤ ਹੋਈ।
ਉਹਨਾਂ ਦਾ ਉਹ ਮਾਹੌਲ ਹਮੇਸ਼ਾ ਸਿੰਪਲ ਰੱਖਦੇ ਨੇ, ਸਿੰਪਲ ਮਾਹੌਲ ਰੱਖਦੇ ਆ, ਕਿਉਂਕਿ ਉਹ ਕਹਿੰਦੇ ਕਿ ਤੁਸੀਂ ਸਾਰੇ, ਅਸੀਂ ਤੁਹਾਡਾ ਹਿੱਸਾ, ਤੁਸੀਂ ਸਾਡਾ ਹਿੱਸਾ ਹੋ, ਅਸੀਂ ਦੂਰ ਥੋੜ੍ਹੀ ਕਿਸ ਨੂੰ ਕਰਨਾ। ਸੋ ਜਥੇਦਾਰ ਸਾਹਿਬ ਸਾਡੇ ਨੇ, ਸਾਡੀ ਕੌਮ ਦੇ ਨੇ, ਸਾਡੇ ਵੀ ਜਥੇਦਾਰ ਨੇ। ਸੋ ਉਹ ਦੂਰੀਆਂ ਜਿਹੜੀਆਂ ਦੂਰੀਆਂ ਨਹੀਂ ਹੋਣੀ ਚਾਹੀਦੀਆਂ। ਬੜੀ ਸੋਹਣੀ ਉਹਨਾਂ ਨੇ ਸਾਨੂੰ ਗੱਲ ਸਮਝਾਈ ਹੈ। ਨਹੀਂ ਤਾਂ ਬੰਦਾ ਕਈ ਵਾਰੀ ਹੈਜ਼ੀਟੇਟ ਕਰਦਾ ਵੀ ਜਥੇਦਾਰ ਸਾਹਿਬ ਨੇ, ਅਸੀਂ ਉਹਨੂੰ ਮਿਲੀਏ ਨਾ ਮਿਲੀਏ। ਉਹ ਕਹਿੰਦੇ ਮੈਂ ਤੁਹਾਡਾ ਵੀ ਜਥੇਦਾਰ ਔਰ ਜਦੋਂ ਤੁਸੀਂ ਮੈਨੂੰ ਮਰਜ਼ੀ ਮਿਲੋ, ਆਓ ਜਾਓ। ਬੜੇ ਸੋਹਣੇ ਮਾਹੌਲ 'ਚ ਗੱਲਾਂ ਹੋਈਆਂ।